ਦਿੰਦੇ ਆ ਥੋੜੀ ਜਿਹੀ ਹਵਾ ਨਾਲ, ਨਾਲੇ ਆਪ ਟੁੱਟ ਜਾਂਦੇ ਆ। ਪਿੱਪਲਾਂ ਬੋਹੜਾਂ ਦਾ ਖੜਨ ਦਾ ਕਾਰਨ ਇਹੀ ਹੈ ਕਿ ਉਹਨਾਂ ਦੀਆਂ ਜੜ੍ਹਾਂ ਧਰਤੀ ਨਾਲ ਜੁੜੀਆਂ ਹੋਈਆਂ ਨੇ, ਬੇਸਿਕ। ਸੋ ਇਸ ਕਰਕੇ ਪਿੱਪਲ ਬੋਹੜ ਬਣਨਾ, ਗਮਲੇ ਵਾਲੇ ਦਰਖਤ ਨਹੀਂ ਬਣਨਾ। ਆਪਣੇ ਇੰਨੀ ਦੂਰ ਨਾ ਜਾਓ ਕਿ ਤੁਸੀਂ ਆਪਣੇ ਵਾਲਿਆਂ ਨੂੰ ਵੀ ਭੁੱਲ ਜਾਓ। ਇੱਕ ਬੰਦੇ ਦੇ ਘਰੇ ਬਿੱਲੀ ਆ ਗਈ, ਬਿੱਲੀ ਦੁੱਧ ਜੂਠਾ ਕਰਨ ਲੱਗ ਗਈ, ਭਾਂਡੇ ਜੂਠੇ ਕਰਨ ਲੱਗ ਗਈ। ਅਗਲੇ ਦਿਨ ਉਹ ਬੁੜ੍ਹਾ ਗੁੱਸੇ ਹੋ ਗਿਆ, ਆਪਦੇ ਮੁੰਡੇ ਨੂੰ ਕਹਿੰਦਾ, ਪੁੱਤ, ਇਹ ਬਿੱਲੀ ਬਹੁਤ ਤੰਗ ਕਰਨ ਲੱਗ ਗਈ, ਮੈਂ ਇਹਨੂੰ ਹੁਣ ਛੱਡ ਕੇ ਆਉਣਾ। ਉਹਨੇ ਬਿੱਲੀ ਥੈਲੇ 'ਚ ਪਾਈ, ਪਰਾਂ ਛੱਡ ਆਇਆ। ਬੁੜ੍ਹਾ ਬਾਅਦ ਚ ਆਇਆ, ਬਿੱਲੀ ਪਹਿਲਾਂ ਆ ਗਈ ਘਰੇ। ਬੁੜ੍ਹਾ ਕਹਿੰਦਾ, ਫੇਰ ਆ ਗਈ ਯਾਰ ਇਹ, ਕੋਈ ਗੱਲ ਨਹੀਂ, ਕੱਲ੍ਹ ਨੂੰ ਫੇਰ ਫੜੂ ਇਹਨੂੰ। ਅਗਲੇ ਦਿਨ ਫੇਰ ਫੜਿਆ ਬਿੱਲੀ ਨੂੰ, ਥੈਲੇ 'ਚ ਪਾਈ, ਹੋਰ ਦੂਰ ਛੱਡ ਆਇਆ। ਗੱਲ ਫੇਰ ਉਹੀ, ਬਿੱਲੀ ਪਹਿਲਾਂ ਆ ਗਈ, ਬੁੜ੍ਹਾ ਬਾਅਦ 'ਚ ਪਹੁੰਚਿਆ। ਬੁੜ੍ਹੇ ਨੂੰ ਗੁੱਸਾ ਆਇਆ, ਕਹਿੰਦਾ, ਅੱਛਾ ਐਂ ਕਰਦੀ ਐ। ਕਹਿੰਦਾ, ਅੱਜ ਮੈਂ ਇਹਨੂੰ ਇੰਨੀ ਦੂਰ ਛੱਡ ਕੇ ਆਉਂਗਾ, ਦੇਖਦਾ ਜਾ ਪੁੱਤ ਇਹਨੂੰ। ਤੀਜੇ ਦਿਨ ਫੜੀ, ਥੈਲੇ 'ਚ ਪਾਈ, ਬਹੁਤ ਜ਼ਿਆਦਾ ਦੂਰ ਛੱਡ ਆਇਆ ਬਿੱਲੀ ਨੂੰ। ਘੰਟੇ ਕੁ ਬਾਅਦ ਆਪਦੇ ਮੁੰਡੇ ਨੂੰ ਫੋਨ ਕੀਤਾ ਉਹ ਬੁੜ੍ਹੇ ਨੇ, ਕਹਿੰਦਾ, ਪੁੱਤ ਕਿੱਥੇ ਐ? ਕਹਿੰਦਾ, ਬਾਪੂ ਜੀ ਘਰੇ ਹੀ ਆ। ਕਹਿੰਦਾ, ਬਿੱਲੀ ਪਹੁੰਚ ਗਈ? ਕਹਿੰਦਾ, ਹਾਂ ਬਾਪੂ ਜੀ, ਬਿੱਲੀ ਤਾਂ ਅੱਧਾ ਘੰਟਾ ਹੋ ਗਿਆ ਪਹੁੰਚ ਗਈ। ਕਹਿੰਦਾ, ਫਿਰ ਪੁੱਤ ਬਿੱਲੀ ਨੂੰ ਭੇਜ, ਮੈਂ ਭੁੱਲਿਆ ਫਿਰਦਾ ਰਾਹ ਕਰਦਾ। ਇੰਨੀ ਦੂਰ ਨਾ ਜਾਓ ਕਿ ਆਪਦਾ ਹੀ ਘਰ ਭੁੱਲ ਜਾਓ ਯਾਰ। ਅਸਲੀ ਮੁੱਦਿਆਂ ਤੋਂ ਨਾ ਭਟਕੋ ਯਾਰ। ਇੰਨੀ ਦੂਰ ਨਾ ਜਾਓ ਕਿ ਆਪਦਾ ਹੀ ਘਰ ਬਿੱਲੀ ਤੋਂ ਭਾਲਣਾ ਪੈ ਜੇ ਕਿ ਮੈਨੂੰ ਲੈ ਜਾ। ਹੋਰ ਮੈਂ ਕੀ ਕਹਾਂ? ਠੀਕ ਹੈ।